ਦਾ ਮੁਕਾਮ ਹੈ ਔਰ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ ਔਰ ਪੰਜਾਬ ਦੇ ਹਰ ਦਿਲ ਅਜ਼ੀਜ਼, ਪੰਜਾਬ ਦੇ ਦਿਲਾਂ ਦੇ ਰਾਜ ਕਰਨ ਵਾਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਆਮ ਆਦਮੀ ਪਾਰਟੀ ਦੇ ਸਟੇਟ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਸਟੇਟ ਪ੍ਰੈਜ਼ੀਡੈਂਟ ਵਰਕਿੰਗ ਸ਼ੈਰੀ ਭਾਜੀ, ਜਿਹੜੇ ਬਟਾਲੇ ਤੋਂ ਐਮਐਲਏ ਨੇ, ਸਾਡੇ ਇੰਚਾਰਜ ਸਿਸੋਦੀਆ ਸਾਹਿਬ, ਸਤਿੰਦਰ ਜੈਨ ਜੀ ਔਰ ਡਾਕਟਰ ਰਵਜੋਤ ਜੀ, ਜਿਹੜੇ ਸਾਡੇ ਲੋਕਲ ਬਾਡੀ ਮਿਨਿਸਟਰ ਨੇ, ਸਾਰੀ ਸਮੁੱਚੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਅੱਜ ਗੁਰਦਾਸਪੁਰ ਨੂੰ, ਗੁਰਦਾਸਪੁਰ ਦੇ ਇੰਪਰੂਵਮੈਂਟ ਟਰੱਸਟ ਨੂੰ ਬਹੁਤ ਵਧੀਆ ਦੋ ਟਰਸਟੀਜ਼ ਸ਼੍ਰੀ ਹਿਤੇਸ਼ ਮਹਾਜਨ ਜੀ ਔਰ ਸ਼੍ਰੀ ਰਘਬੀਰ ਕਾਲਰਾ ਜੀ, ਉਹਨਾਂ ਨੂੰ ਨੋਮੀਨੇਟ ਕੀਤਾ। ਸੋ ਉਹਨਾਂ ਦਾ ਜਿੱਥੇ ਮੈਂ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਆਪਣੇ ਦੋਨੋਂ ਛੋਟੇ ਵੀਰਾਂ ਨੂੰ ਮੁਬਾਰਕ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਇਹ ਦੋਨੋਂ ਬਹੁਤ ਸਾਦਗੀ ਦੇ ਵਿੱਚ ਰਹਿਣ ਵਾਲੇ, ਸਧਾਰਨ ਘਰਾਂ ਚੋਂ ਆਉਣ ਵਾਲੇ, ਲੋਕਾਂ ਦੀ ਸੇਵਾ ਵੱਲ ਪਿਛਲੇ ਕਈ ਸਾਲਾਂ ਤੋਂ ਸਮਰਪਿਤ, ਅੱਜ ਉਹਨਾਂ ਨੂੰ ਮਾਣ ਬਖਸ਼ਿਆ ਇਸ ਟਰੱਸਟ ਦੇ ਮੈਂਬਰ ਬਣਨ ਦਾ। ਮੇਰੇ ਨਾਲ ਅੱਜ ਉਚੇਚੇ ਤੌਰ ਤੇ ਇਸ ਟਰੱਸਟ ਦੇ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਜੀ ਔਰ ਉਹਨਾਂ ਤੋਂ ਪਹਿਲਾਂ ਨੋਮੀਨੇਟ ਕੀਤੇ ਗਏ ਮੈਂਬਰ ਪੀਟਰ ਮੱਟੂ ਜੀ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਪਾਰਟੀ ਦੀ ਸੇਵਾ ਕੀਤੀ ਆ। ਸੋ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਇਹਨਾਂ ਨੂੰ ਇੱਥੇ ਇਸ ਦਫ਼ਤਰ ਦੇ ਵਿੱਚ ਚਾਰਜ ਦਵਾਇਆ। ਸੋ ਪਰਮੇਸ਼ਵਰ ਕਰੇ, ਇਹ ਲੋਕਾਂ ਦੀ ਸੇਵਾ ਵੱਲ ਪਹਿਲਾਂ ਹੀ ਸਮਰਪਿਤ ਸੀ, ਹੁਣ ਵੀ ਹੋਰ ਤੇਜ਼ੀ ਦੇ ਨਾਲ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ, ਲੋਕਾਂ ਨੂੰ ਸੁੱਖ ਦੇਣ ਲਈ, ਲੋਕਾਂ ਦੀ ਮੁਸ਼ਕਲਾਂ ਦੇ ਵਿੱਚ ਸ਼ਾਮਲ ਹੋ ਕੇ ਲੋਕ ਸੇਵਾ ਵੱਲ ਸਮਰਪਿਤ ਰਹਿਣਗੇ। ਮੈਂ ਬਹੁਤ ਗੱਲ ਨਹੀਂ ਕਰਨੀ, ਬਟ ਇਸ ਮੁਬਾਰਕ ਦਿਨ ਤੇ ਅੱਜ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਨੂੰ ਵੀ ਮੁਬਾਰਕ ਦੇਣੀ ਹੈ ਕਿ ਜਿਸ ਵਕਤ ਸਾਡੀ ਸਰਕਾਰ 22 ਦੇ ਵਿੱਚ ਬਣੀ ਸੀਗੀ ਔਰ ਉਸ ਵਕਤ ਇਸ ਇੰਪਰੂਵਮੈਂਟ ਟਰੱਸਟ ਦੇ ਸਾਹਮਣੇ ਕਿਸਾਨਾਂ ਦਾ ਲਗਾਤਾਰ ਭੁੱਖ ਹੜਤਾਲ ਤੇ ਧਰਨਾ ਚੱਲ ਰਿਹਾ ਸੀ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ ਸੀਗੀਆਂ, ਟਰੱਸਟ ਨੇ ਪੈਸੇ ਉਹਨਾਂ ਨੂੰ ਦਿੱਤੇ ਨਹੀਂ ਸੀਗੇ ਔਰ ਬਿਲਡਿੰਗਾਂ ਲੋਕਾਂ ਦੀਆਂ ਬਣ ਗਈਆਂ ਸੀਗੀਆਂ, ਉਹ ਰੋਟੀ ਤੋਂ ਵੀ ਆਤਰ ਸੀਗੇ ਤੇ 10 ਕਰੋੜ ਰੁਪਈਆ ਟਰੱਸਟ ਨੇ ਦੇਣਾ ਸੀਗਾ। ਔਰ ਉਸ ਵਕਤ, ਜਿਸ ਵਕਤ ਸਾਡੀ ਸਰਕਾਰ ਬਣੀ, ਉਸ ਵਕਤ ਇੰਪਰੂਵਮੈਂਟ ਟਰੱਸਟ ਦੇ ਕੋਲ ਕੋਈ ਪੈਸਾ ਨਹੀਂ ਸੀ। 3.5 ਕਰੋੜ ਰੁਪਈਆ ਅਸੀਂ ਲੁਧਿਆਣਾ ਇੰਪਰੂਵਮੈਂਟ ਟਰੱਸਟ ਤੋਂ ਕਰਜ਼ਾ ਲਿਆ ਔਰ ਉਸ ਤੋਂ ਬਾਅਦ 4 ਕਰੋੜ ਰੁਪਏ ਦੀ ਇੱਕ ਪ੍ਰਾਪਰਟੀ ਵੇਚੀ ਸੀਗੀ ਔਰ 2-2.5 ਕਰੋੜ ਹੋਰ ਪਾ ਕੇ 10 ਕਰੋੜ ਦੇ ਕੇ ਉਹਨਾਂ ਦਾ ਭੁਗਤਾਨ ਕੀਤਾ ਸੀ, ਕਿਉਂਕਿ ਉਹਨਾਂ ਦੀ ਲੋੜ ਸੀ ਔਰ ਉਹ ਕਈ ਮਹੀਨਿਆਂ ਤੋਂ ਲਗਾਤਾਰ ਇੱਥੇ ਭੁੱਖ ਹੜਤਾਲ ਤੇ ਬੈਠੇ ਸੀ। ਸੋ ਉਹ ਆਉਂਦਿਆਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲਾ ਕੰਮ ਕੀਤਾ। ਉਸ ਤੋਂ ਬਾਅਦ ਪਰਮੇਸ਼ਵਰ ਦੀ ਕਿਰਪਾ ਹੋਈ, ਟਰਸਟ ਜਿਹੜਾ ਉਹ ਬਣ ਗਿਆ। ਉਹਦੀ ਮਿਹਨਤ ਸਦਕਾ ਅੱਜ ਗੁਰਦਾਸਪੁਰ ਇੰਪਰੂਵਮੈਂਟ ਟਰੱਸਟ ਜਿਹੜਾ ਲੁਧਿਆਣੇ ਤੋਂ 3.5 ਕਰੋੜ ਰੁਪਈਆ ਕਰਜ਼ਾ ਲੈਂਦਾ ਸੀਗਾ, ਅੱਜ ਉਹ ਗੁਰਦਾਸਪੁਰ ਦਾ ਟਰਸਟ ਬਟਾਲੇ ਨੂੰ 3.5 ਕਰੋੜ ਰੁਪਇਆ ਕਰਜ਼ਾ ਦੇਣ ਦੇ ਸਮਰੱਥ ਹੋਇਆ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਪਿਛਲੇ 3 ਸਾਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੰਪਰੂਵਮੈਂਟ ਟਰੱਸਟ ਨੇ ਆਪਣੇ ਰਿਸੋਰਸਸ, ਆਪਣੀ ਆਮਦਨ ਵਧਾਈ। ਉਹਦਾ ਕਾਰਨ ਇਹ ਸੀਗਾ ਵੀ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਪ੍ਰਾਪਰਟੀਆਂ ਆਮ ਆਦਮੀ ਨੂੰ ਇਖਤਿਆਰ ਨਹੀਂ ਸੀ ਬੋਲੀ ਦੇਣ ਦਾ, ਔਰ ਜਿਹੜੇ ਸਿਆਸੀ ਲੋਕ ਸੱਤਾ 'ਤੇ ਸੀਗੇ, ਉਹਨਾਂ ਦੇ ਚਹੇਤੇ ਹੀ ਉਹਨਾਂ ਦੇ ਦਿਸ਼ਾ ਅਨੁਸਾਰ ਬੋਲੀਆਂ ਪਾਉਂਦੇ ਸੀ ਔਰ ਉਹ 40 ਲੱਖ ਦੀ ਮੰਨ ਲਓ ਰਿਜ਼ਰਵ ਪ੍ਰਾਈਸ ਆ, 40 ਲੱਖ 50 ਹਜ਼ਾਰ ਤੋਂ ਬੋਲੀ ਹੋ ਜਾਂਦੀ ਸੀ। ਨਤੀਜੇ ਦੇ ਤੌਰ ਦੇ ਉੱਪਰ ਮੁੜ ਕੇ ਸਿਆਸੀ ਲੋਕ ਉਹਨੂੰ ਵੇਚਦੇ ਸੀਗੇ ਔਰ ਜਿਹੜਾ ਉਹ ਪ੍ਰੋਫਿਟ ਟਰਸਟ ਨੂੰ ਹੋਣਾ ਚਾਹੀਦਾ ਸੀਗਾ, ਉਹ ਸਿਆਸੀ ਲੋਕਾਂ ਦੀ ਜੇਬਾਂ 'ਚ ਗਿਆ। ਇਸ ਕਰਕੇ ਟਰਸਟ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੋ ਸਕਿਆ। ਪਰ ਜਦੋਂ ਦੀ ਸਰਕਾਰ ਬਣੀ, ਬੋਲੀਆਂ ਖੁੱਲ੍ਹੀਆਂ ਹੋ ਗਈਆਂ, ਹਰ ਬੰਦੇ ਨੂੰ ਇਖਤਿਆਰ ਮਿਲ ਗਿਆ। ਉਹਦੇ ਨਾਲ ਅੱਜ ਟਰਸਟ ਜਿਹੜਾ 100 ਕਰੋੜ ਦੇ ਕਰੀਬ ਪਹੁੰਚ ਗਿਆ, ਜਿਹੜਾ ਪਿੱਛੇ 10-15 ਕਰੋੜ ਰੁਪਈਏ ਤੱਕ ਹੁੰਦਾ ਸੀ। ਸੋ ਮੇਰੀ ਇੱਕ ਬੇਨਤੀ ਆ ਵੀ ਉਹ ਪੁੱਛਦੇ ਨੇ ਨਾ ਕਈ ਵਾਰੀ ਮੁਖਾਲਫ ਵੀ ਕਿਹੜਾ ਬਦਲ ਆਇਆ, ਮੈਂ ਕਹਿੰਦਾ ਆਹ ਬਦਲ ਆਇਆ, ਆਹ ਬਦਲ ਆਇਆ ਵੀ ਜਿਹੜਾ ਟਰਸਟ ਕਰੋੜਾਂ ਰੁਪਈਏ ਕਰਜ਼ਾ ਲੈਂਦਾ ਸੀਗਾ, ਅੱਜ ਉਹ ਟਰਸਟ ਕਰਜ਼ਾ ਦੇਣ ਦੇ ਸਮਰੱਥ ਹੋਇਆ। ਆਹ ਝਾੜੂ ਵਾਲਿਆਂ ਨੇ ਬਦਲਾ ਲਿਆਂਦਾ।
ਅੱਜ ਜਿਹੜੀ ਸਾਡੀ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ, ਉਹਦੇ ਲਈ ਅਸੀਂ ਪਾਰਟੀ ਹਾਈ ਕਮਾਨ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਅਮਰ ਸ਼ੇਰ ਸਿੰਘ ਕਲਸੀ ਜੀ ਕਾਰਜਕਾਰੀ ਦੇ ਪ੍ਰਧਾਨ ਨੇ ਉਹਨਾਂ ਨੂੰ, ਤੇ ਸਾਡੇ ਮਨੀਸ਼ ਸਿਸੋਦੀਆ ਜੀ ਦੇ ਪ੍ਰਭਾਰੀ ਨੇ ਸਤਿੰਦਰ ਜੈਨ ਜੀ, ਤੇ ਸਾਡੇ ਲੋਕਲ ਬਾਡੀ ਮਿਨਿਸਟਰ ਰਵਜੋਤ ਜੀ, ਤੇ ਖਾਸ ਤੌਰ ਤੇ ਸ਼੍ਰੀ ਰਮਨ ਬਹਿਲ ਜੀ ਮੇਰੇ ਬਹੁਤ ਸਤਿਕਾਰਯੋਗ, ਮੇਰੇ ਆਦਰਸ਼ ਨੇ। ਮੈਂ ਤੁਹਾਨੂੰ ਇੱਥੇ ਚੈਨਲ ਤੇ ਦੱਸਣਾ ਕਿ ਮੇਰੇ ਆਦਰਸ਼ ਨੇ, ਠੀਕ ਹੈ ਜੀ। ਤੇ ਇਹ ਇੱਕ ਇਮਾਨਦਾਰ ਦੀ ਮਿਸਾਲ ਨੇ। ਮੈਂ ਰਾਜਨੀਤੀ ਦੇ ਵਿੱਚ ਇਹੋ ਜਿਹਾ ਇਮਾਨਦਾਰ ਬੰਦਾ ਨਹੀਂ ਵੇਖਿਆ, ਔਰ ਮੈਂ ਰਾਜਨੀਤੀ 'ਚ ਮੈਨੂੰ ਲਿਆਉਣ ਵਾਲੇ ਵੀ ਇਹ ਨੇ ਤੇ ਮੈਂ ਇਹਨਾਂ ਨੂੰ ਵੇਖ ਕੇ ਆਇਆ। ਤੇ ਪਹਿਲਾਂ ਤੇ ਪਾਰਟੀ ਦਾ ਮੈਂ ਧੰਨਵਾਦ ਕਰਨਾ ਜੀ ਸਾਰਿਆਂ ਦਾ, ਤੇ ਖਾਸ ਤੌਰ ਤੇ ਜਿਨ੍ਹਾਂ ਦਾ ਆਸ਼ੀਰਵਾਦ ਹੈ ਮੇਰੇ ਤੇ, ਰਮਨ ਬਹਿਲ ਜੀ, ਮੇਰੇ ਬਾਊ ਜੀ, ਠੀਕ ਹੈ ਜੀ। ਤੇ ਜਿਹੜਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਨਾ, ਮੈਂ ਸਾਰਿਆਂ 'ਚ ਕਹਿਣਾ ਚਾਹਾਂਗਾ, ਉਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਾਂਗਾ ਔਰ ਆਪਣੇ ਸ਼ਹਿਰ ਵਾਸੀਆਂ ਦਾ ਜਿਹੜਾ ਵੀ ਕੰਮ ਹੈ ਨਿਸਵਾਰਥ ਕਰਾਂਗਾ।
ਠੀਕ ਹੈ।
ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਜਿਨ੍ਹਾਂ ਦੀ ਰਹਿਮਤ ਨਾਲ ਮੈਂ ਅੱਜ ਇੱਥੇ ਬੈਠਾ। ਉਸ ਤੋਂ ਬਾਅਦ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਤੇ ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦਾ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ। ਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਨਾ ਰਮਨ ਬਹਿਲ ਜੀ ਦਾ। ਰਮਨ ਬਹਿਲ ਜੀ ਮੇਰੇ ਆਈਡੀਅਲ ਵੀ ਨੇ ਤੇ ਮੇਰੇ ਵੱਡੇ ਭਰਾ ਵੀ ਨੇ। ਇਹਨਾਂ ਕੋਲੋਂ ਮੈਂ ਬਹੁਤ ਕੁਝ ਸਿੱਖਿਆ। ਇਹਨਾਂ ਨੇ ਹਮੇਸ਼ਾ ਮੈਨੂੰ ਇਹੀ ਕਿਹਾ ਕਿ ਜਦੋਂ ਵੀ ਤੁਹਾਨੂੰ ਕੋਈ ਟੈਂਪਰੇਰੀ ਪਾਵਰ ਮਿਲੇ, ਮਤਲਬ ਛੋਟੀ ਪਾਵਰ ਮਿਲੇ ਜਾਂ ਵੱਡੀ ਪਾਵਰ ਮਿਲੇ, ਇਹਨੂੰ ਸਿਰ ਤੇ ਸਵਾਰ ਨਹੀਂ ਹੋਣ ਦੇਣਾ। ਜੇ ਇਹ ਪਰਮਾਤਮਾ ਤੁਹਾਨੂੰ ਮੌਕਾ ਦਿੰਦਾ, ਜੇ ਪਰਮਾਤਮਾ ਤੁਹਾਨੂੰ ਮੌਕਾ ਦਿੱਤਾ ਤੇ ਤੁਸੀਂ ਆਪਣੀ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਹੈ। ਉਹ ਜਗ੍ਹਾ ਬਣਾਉਣੀ ਹੈ ਤੇ ਤੁਹਾਨੂੰ ਆਪਣਾ ਕਰੈਕਟਰ ਤੇ ਇਮਾਨਦਾਰੀ ਨੂੰ ਕਾਇਮ ਰੱਖਣਾ ਪਏਗਾ। ਇਹਨਾਂ ਨੇ ਰਾਜਨੀਤੀ ਦੀ ਜਿਹੜੀ 15 ਸਾਲ ਪਹਿਲਾਂ ਰਾਜਨੀਤੀ ਸੀ, ਡਰ ਦੀ ਸੀ ਬਾਜ਼ਾਰ ਦੇ ਵਿੱਚ, ਸਾਡੇ ਵਪਾਰ ਦੇ ਵਿੱਚ, ਤੇ ਹੰਕਾਰ ਦੀ ਰਾਜਨੀਤੀ ਸੀ। ਇਹਨਾਂ ਨੇ ਉਹ ਪਰਿਭਾਸ਼ਾ ਬਦਲ ਕੇ ਰੱਖ ਦਿੱਤੀ ਹੈ ਰਾਜਨੀਤੀ ਦੀ। ਰਾਜਨੀਤੀ ਨੂੰ ਇੱਕ ਸੇਵਾ ਦਾ ਰੂਪ ਦਿੱਤਾ ਇਹਨਾਂ ਨੇ। ਔਰ ਮੈਂ ਇਹਨਾਂ ਦੀਆਂ ਜਿਹੜੀਆਂ 3 ਸਾਲਾਂ ਦੇ ਵਿੱਚ ਡਿਵੈਲਪਮੈਂਟ ਨੇ, ਉਹ ਮੈਂ ਇੰਨੀ ਲੰਬੀ ਡਿਟੇਲ 'ਚ ਨਹੀਂ ਜਾਣਾ, ਪਰ ਇੱਕ ਇਹਨਾਂ ਨੇ ਸੰਕਲਪ ਲਿਆ ਸੀ ਕਿ ਮੈਂ ਪੁਰਾਣਾ ਹਸਪਤਾਲ ਚਾਲੂ ਕਰਾਉਣਾ ਹੈ। ਔਰ ਉਹ ਸੰਕਲਪ ਇਹਨਾਂ ਨੇ ਪੂਰਾ ਕੀਤਾ। ਉਹਦੇ ਬਾਰੇ ਮੈਂ ਜ਼ਿਕਰ ਤੁਹਾਨੂੰ ਤਾਂ ਕੀਤਾ ਕਿ ਮੇਰੇ ਇੱਕ ਦਿਲ ਨੂੰ ਗੱਲ ਟੱਚ ਕਰ ਗਈ। 10 ਦਿਨ ਪਹਿਲਾਂ ਸਾਡੇ ਬਾਜ਼ਾਰ ਦੇ ਵਿੱਚ ਇੱਕ ਰੈਡੀਮੇਡ ਦੁਕਾਨ ਹੈ, ਉਹਦੀ ਇੱਕ ਬੇਟੀ ਕੰਮ ਕਰਦੀ ਉੱਥੇ, ਇੰਪਲਾਈ ਹੈ। ਉਹਦੀ ਤਬੀਅਤ ਵਿਗੜ ਗਈ ਉੱਥੇ ਬੇਟੀ ਦੀ। ਔਰ ਯਕੀਨ ਮੰਨੋ, ਮੈਨੂੰ ਕਹਿਣ ਲੱਗੇ, "ਕਿੱਥੇ ਜਾਣਾ?" ਮੈਂ ਕਿਹਾ, "ਪੁਰਾਣੇ ਹਸਪਤਾਲ ਲੈ ਜਾਓ।" ਮੈਨੂੰ ਕਹਿੰਦੇ, "ਤੁਸੀਂ ਫੋਨ ਕਰ ਦਿਓ।" ਮੈਂ ਕਿਹਾ, "ਫੋਨ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਜਾਓ।" ਔਰ ਜਦੋਂ ਉੱਥੇ ਲੈ ਕੇ ਗਏ ਬੇਟੀ ਨੂੰ ਹਸਪਤਾਲ ਦੇ ਵਿੱਚ, ਡਾਕਟਰਾਂ ਨੇ ਪਰਚੀ ਬਣਾਉਣ ਤੋਂ ਪਹਿਲਾਂ ਉਹਦਾ ਇਲਾਜ ਕੀਤਾ, ਗਲੂਕੋਜ਼ ਦੀਆਂ ਬੋਤਲਾਂ ਲਾਈਆਂ ਉਹਨੂੰ, ਇੰਜੈਕਸ਼ਨ ਲਗਾਏ ਤੇ ਪੈਸੇ ਲੱਗੇ ਸਿਰਫ 10 ਰੁਪਏ। ਤੇ ਜਦੋਂ ਉਹਨਾਂ ਨੇ ਮੈਨੂੰ ਆ ਕੇ ਦੱਸਿਆ ਤੇ ਮੈਨੂੰ ਮਾਣ ਮਹਿਸੂਸ ਹੋਇਆ ਬੈਠਿਆਂ ਕਿ ਯਾਰ, ਰਮਨ ਬਹਿਲ ਹੋਣਾਂ ਨੇ ਇਹੋ ਜਿਹਾ ਕੰਮ ਕੀਤਾ ਕਿ ਦੁਨੀਆ ਵਾਕਈ ਯਾਦ ਰੱਖਦੀ। ਮੈਂ ਇੱਕ ਵਾਰੀ ਫੇਰ ਸਾਡੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨੇ ਜਿਹੜੇ ਰਾਜੀਵ ਸ਼ਰਮਾ ਜੀ, ਉਹਨਾਂ ਦੀ ਟੀਮ ਨਾਲ, ਉਹਨਾਂ ਦੇ ਨਾਲ ਟੀਮ ਵਰਕ ਕਰਾਂਗੇ ਆਪਾਂ ਤੇ ਇੱਕ ਸ਼ਹਿਰ ਨੂੰ ਖੂਬਸੂਰਤ ਬਣਾਵਾਂਗੇ। ਸਾਡਾ ਸੁਪਨਾ, ਕਿਉਂਕਿ ਸਾਡਾ ਜੰਮਪਲ ਹੈ ਸ਼ਹਿਰ ਦੇ ਵਿੱਚ, ਅਸੀਂ ਸ਼ਹਿਰ ਨੂੰ ਖੂਬਸੂਰਤ ਬਣਾਉਣਾ ਹੈ। ਔਰ ਪਰਮਾਤਮਾ ਕਰੇ, ਸਾਰੇ ਲੋਕਾਂ ਨੂੰ ਮੈਂ ਅਪੀਲ ਕਰਨਾ ਤੁਹਾਡੇ ਅੱਗੇ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇੰਪਰੂਵਮੈਂਟ ਦਾ ਦਫ਼ਤਰ ਤੁਹਾਡਾ ਆਪਣਾ ਵਾ। ਤੁਸੀਂ ਜਦੋਂ ਮਰਜ਼ੀ ਆਓ, ਆਪਣੀ ਜੈਨੂਅਨ ਪ੍ਰੋਬਲਮ ਲੈ ਕੇ ਆਓ। ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਡੇ ਕੰਮ ਤੁਹਾਡੇ ਘਰ ਜਾ ਕੇ ਦੇ ਕੇ ਆਵਾਂਗੇ, ਜੈਨੂਅਨ ਕੰਮ।